सा वागुरु साब जी परमेश्वर दन्ना दुख का डेरा पन्ना आनंद करे नर नारी हर हर ਰੱਬਾ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਰਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਤੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ संत मटाई दयाल पुरख मेरवाना हर नानक साचव खाना सातना श्री वाहेगुरु साहिब जी परमेश्वर दित्ता बन्ना ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਨਾਨਦ ਕਰੇ ਨਾਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾਸ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵਰਿਆ ਸਬਣੀ ਜਾਏ मटाए दयाल पुरख मेरवाना हर नानक साच बखाना सातना श्रे वाहेगुरु साहब जी परमेश्वर दिता बना ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਦੰਦ ਕਰੇ ਨਾਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈਂ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈ ਦਿਆਲ ਪ੍ਰਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ਼ੇਵਾਏ ਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਦਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ शरता बना ਬਾਣੀ ਆਈ ਤੇਨ ਸਗਲੇ ਚਿੰਤਾ ਮਟਾਈ ਦਿਆਲ ਪ੍ਰੋਖ ਮਿਹਰਵਾਨ ਹਰ ਨਾਨਕ ਸਾਚਵ ਖਾਨਾ ਸਾਤ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ santo sokho wa sab thai paar brahm purna parmeshwar re varhya sab ni jaai rahao tor ki bani aai ਤੇਨਾ ਸਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਹਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋਕਾ ਡੇਰਾ ਪੰਨਾ ਕਮੇਰਵਾਨਾ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦੋਖ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋਕਾ ਡੇਰਾ ਪਨਾ ਆਨੰਦ ਕਰੇ ਨਰ ਨਾਰੀ ਹਰ ਪ੍ਰਭ ਕਿਰਪਾ ਤਾਰੇ ਸੰਤੋ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ हर हर प्रभ कृपा तारी परमेश्वर बना दुख रोका डेरा पन्ना आनंद करे नार नारी ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ चन्दा मटाई दयाल पुरख मेहरबान हर नानक साचव खाना सातनाम श्री वाहेगुरु साहिब जी परमेश्वर दिता बन्ना ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਤੋ ਸੋਖਵਾ ਸਭ ਥਾਈ ਪਾਰ ਬ੍ਰਹਮ ਕਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਭ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਣਾ चिंत मटाई दयाल पुरख मेरवाना हर नानक साचव बखाना सातना श्री वाहेगुरु साहब जी परमेश्वर दिता बना हाँ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਨਾਨਾ ਦੁਖ ਰੋ ਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾਸ ਸਭ ਥਾਈਂ दयाल पुरख मेरवाना हर नानक साच वखान सातना श्री वाहेगुरु गुरु जी परमेश्वर दा ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਅਨੰਦ ਕਰੇ ਨਾਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈਂ ਪਾਰ ਬ੍ਰਹਮ ਪੂਰਨ ਪਰਮੇਸ਼ਰ ਹਰ ਵਰਿਆ ਸਬਣੀ ਜਾਏ ਰਹਾ ਓ তোর ਕੀ ਬਾਣੀ ਆਈ ਤੇਨ ਸਗਲੇ ਚਿੰਤਾ ਮਟਾਈ ਦਿਆਲ ਪ੍ਰਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ ਸਤਨਾਮ ਸ਼੍ਰੀ ਵਾਇਗੁਰੂ ਸਾਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਆਪ ਕ੍ਰਿਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖਵਾ ਸਭ ਥਾਈ ਪਾਰ ਬ੍ਰਹਮਪੂਰਨ ਪਰਮੇਸ਼ਰ ਰਿਵਰਹਿਆ ਸਬਣੀ ਜਾਏ ਅਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਦਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਸੰਤੋ ਸੋਖੋ ਵਾ ਸਭ ਥਾਈਂ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਇ ਰਹਾਓ ਤੋਰ ਕੀ ਬਾਣੀ ਆਈ ਅਗਲੇ ਚੰਤ ਮਟਾਈਂ ਦਿਆਲ ਪ੍ਰੋਖ ਮਿਹਰਵਾਨਾ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋ ਕਾ ਡੇਰਾ ਪੰਨਾ ਆਨੰਦ ਕਰੇ ਨਾਰੇ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਰੰਨਾ ਪਰਮੇਸ਼ਰ ਰਵਰਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤਾ ਮਟਾਈ ਦਿਆਲ ਪ੍ਰੋਖ ਮਿਹਰਵਾਨਾ ਹਰ ਨਕ ਸਾਚਵ ਖਾਣਾ 사ਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ